ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਵੀਰ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਦੋ ਜਾਨਵਰ ਲੈ ਕੇ ਆਏ ਆ। ਇੱਕ ਘੋੜੀ ਆ, ਇਹਨੂੰ 20 ਕੁ ਦਿਨ ਹੋ ਗਏ ਸੂਈ ਨੂੰ ਤੇ ਮਗਰ ਬਹੁਤ ਸੋਹਣੀ ਬਛੇਰੀ ਆ। ਤੇ ਇੱਕ ਨੁਕਰੀ ਘੋੜੀ ਲੈ ਕੇ ਆਏ ਆਪਾਂ ਤੁਹਾਡੇ ਲਈ, ਉਹ 8 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਬਾਕੀ ਦੀ ਡਿਟੇਲ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਕੀ ਮੁੱਲ ਕਰਦੇ ਆ, ਕਿੰਨੀ ਹਾਈਟ ਆ, ਕਿੰਨੀ ਉਮਰ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਦਿੱਤਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਲਗਵਾ ਸਕਦੇ ਹੋ। ਆਜੋ ਆਪਾਂ ਗੱਲ ਕਰਦੇ ਹਾਂ ਘੋੜੀ ਬਾਰੇ। ਮਾਲਕ ਵੀਰਾਂ ਨੇ ਇਹਦੀ ਉਮਰ 5 ਸਾਲ ਦੱਸੀ ਆ, 60 ਪਲੱਸ ਹਾਈਟ ਆ। ਘੋੜੀ ਦਾ ਨਾਂ ਹੈਗਾ ਪਵਨ। ਇਹ ਦੇਵ ਦਰਬਾਰ ਵਾਲੀ ਲਾਈਨ ਚੋਂ ਆ। ਬਹੁਤ ਸੋਹਣੀ ਕੰਨ ਕੰਡੀਸ਼ਨ ਆ ਘੋੜੀ ਦੀ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ। ਤੇ 20 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ, ਮਗਰ ਬਹੁਤ ਸੋਹਣੀ ਬਛੇਰੀ ਆ ਇਹਦੇ। ਤੇ ਉਹ ਹੈਗੀ ਆ ਰਾਜ ਨਤਰਾਕਰ ਘੋੜੇ ਦੀ ਬੱਚੀ। ਤੇ ਮੁੱਲ ਮਾਲਕ ਵੀਰ ਇਹਦਾ ਕਰਦੇ ਆ 2,11,000 ਰੁਪਈਆ ਦੋਨਾਂ ਜਾਨਵਰਾਂ ਦਾ। ਏਰੀਆ ਬਾਈ ਵਰਗਿਆਂ ਦਾ ਗੁਜਰਾਤ ਆ। ਬਾਲ ਭੌਰੀਆਂ ਦੀ ਕਲੀਅਰ ਆ ਤੇ ਆਪ ਹੀ ਦੇਖ ਸਕਦੇ ਹੋ, ਰੰਗ ਰੂਪ ਬਹੁਤ ਸੋਹਣਾ ਘੋੜੀ ਦਾ। ਤੇ ਇੱਕ ਆਪਾਂ ਤੁਹਾਡੇ ਲਈ ਆ ਬਹੁਤ ਸੋਹਣੀ ਨੁਕਰੀ ਘੋੜੀ ਲੈ ਕੇ ਆਏ ਆ। ਇਹਦੀ 63 ਪਲੱਸ ਹਾਈਟ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ, 8 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਪਦਮ ਘੋੜੇ ਤੋਂ। ਤੇ ਘੋੜੀ ਹੈਗੀ ਆ ਹਬੋਰ ਵਾਲੀ ਲਾਈਨ ਚੋਂ। ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਹਬੋਰ ਵਾਲੀ ਲਾਈਨ ਦੇ ਸਾਰੇ ਜਾਨਵਰ ਹੀ ਹੱਡਾਂ ਪੈਰਾਂ ਦੇ ਬਹੁਤ ਮਜ਼ਬੂਤ ਆ ਤੇ ਬਹੁਤ ਮਜ਼ਬੂਤ ਆ ਘੋੜੀ ਇਹ ਵੀ, ਤੇ ਬਾਲ ਭੌਰੀਆਂ ਦੀ ਕਲੀਅਰ ਆ। ਇਹਨੂੰ 8 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਏਰੀਆ ਬਾਈ ਵਰਗਿਆਂ ਦਾ ਹੈਗਾ ਫਾਜ਼ਿਲਕਾ। ਮੁੱਲ ਮਾਲਕ ਵੀਰ ਇਹਦਾ ਕਰਦੇ ਆ 8 ਲੱਖ ਰੁਪਈਆ। ਮਗਰ ਬਹੁਤ ਸੋਹਣੀ ਬਛੇਰੀ ਆ, ਪਰ ਉਹ ਬਾਈਆਂ ਨੇ ਸੇਲ ਨਹੀਂ ਕਰਨੀ, ਇਕੱਲੀ ਘੋੜੀ ਇਸ ਟਾਈਮ ਸੇਲ ਵਾਸਤੇ ਆ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ, ਬਾਕੀ ਦੀ ਜਾਣਕਾਰੀ ਤੁਸੀਂ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।